ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Kangana Ranaut ਨੂੰ ਲੈ ਕੇ ਬਹੁਤ ਵੱਡੀ ਖਬਰ ਆ ਚੁੱਕੀ ਆ, ਜਿਹੜੀ ਐਮਰਜੈਂਸੀ ਫਿਲਮ ਦੇ ਉੱਤੇ ਪੰਜਾਬ ਵਾਸੀਆਂ ਨੇ ਔਰ ਪੰਜਾਬ ਦੀ ਸਿੱਖ ਕੌਮ ਨੇ, ਪੂਰੇ ਸਿੱਖ ਪੰਥ ਨੇ ਬੜਾ ਜ਼ੋਰ ਲਾਇਆ ਸੀ ਵੀ ਫਿਲਮ ਇਹ ਬੰਦ ਹੋ ਜਾਣੀ ਚਾਹੀਦੀ ਆ, ਰੋਕ ਲੱਗ ਜਾਣੀ ਚਾਹੀਦੀ ਆ। ਪਰ ਉਦੋਂ ਕਈ ਵਾਰ ਰੋਕ ਲੱਗੀ, ਕਈ ਕੋਰਟਾਂ ਦੇ ਵਿੱਚ ਇਹਦੇ ਵਿੱਚ ਕੇਸ ਚੱਲਿਆ ਤੇ ਕਈ ਕੋਰਟਾਂ ਦੇ ਵਿੱਚ Kangana Ranaut ਨੂੰ ਪੇਸ਼ ਵੀ ਹੋਣਾ ਪਿਆ, ਜਿਹੜਾ ਕਿ ਲਖਨਊ ਦਾ ਕੋਰਟ, ਪੰਜਾਬ ਤੇ ਹਰਿਆਣੇ ਦਾ ਸਾਂਝਾ high court, Bombay high court. ਪਰ ਹੁਣ ਜਿਹੜੀ ਫਿਰ ਤੋਂ ਐਮਰਜੈਂਸੀ ਫਿਲਮ ਨੂੰ ਸੈਂਸਰ ਬੋਰਡ ਤੇ ਬੰਬੇ ਹਾਈ ਕੋਰਟ, ਇਹ ਦੋਵਾਂ ਨੇ ਇਜਾਜ਼ਤ ਆ ਜਿਹੜੀ ਉਹ ਦੇ ਦਿੱਤੀ ਹੈ। ਤਾਂ ਜਿਹੜੀ ਇਹਦੀ ਤਰੀਕ ਹੈ, ਉਹ ਵੀ ਮੈਂ ਤੁਹਾਡੇ ਸਾਹਮਣੇ ਦੱਸਣ ਜਾ ਰਿਹਾ। ਮੇਰੇ ਹੱਥ ਦੇ ਵਿੱਚ ਪੂਰੀ ਡਿਟੇਲ ਹੈ। ਮੈਂ ਤੁਹਾਨੂੰ ਅੱਜ ਪੂਰੀ ਡਿਟੇਲ ਦੇ ਤੌਰ ਤੇ ਦੱਸਣਾ ਵੀ ਜਿਹੜੀ Kangana Ranaut ਦੀ ਫਿਲਮ ਹੈ, ਇਹ ਦਰਅਸਲ ਪੰਜਾਬ ਦੇ ਵਿੱਚ ਇਹਨੇ ਸਿੱਖ ਕੌਮ ਫਿਰ ਤੋਂ ਭੜਕਾ ਦਿੱਤੀ ਹੈ। ਤਾਂ ਫਿਰ ਤੋਂ ਜਿਹੜਾ ਕਿ ਦੰਗੇ ਪੰਜਾਬ ਦੇ ਵਿੱਚ ਹੋਣੇ ਤੈਅ ਮੰਨੇ ਜਾ ਰਹੇ ਨੇ, ਕਿਉਂਕਿ ਇਹ ਫਿਲਮ ਨਹੀਂ, ਸਿੱਖ ਕੌਮ ਦੇ ਲਈ ਤੇ ਪੰਜਾਬੀਅਤ ਦੇ ਲਈ ਉਹ ਜ਼ਹਿਰ ਹੈ, ਜਿਹਦੇ ਨਾਲ ਤੁਸੀਂ ਪਹਿਲਾਂ ਵੀ ਦੇਖਿਆ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਮੈਂ ਕਹਿੰਦਾ ਵੀ ਹਾਹਾਕਾਰ ਮਚਾਈ ਸੀ। ਉਸੇ ਹੀ ਪ੍ਰਕਾਰ ਫਿਰ ਤੋਂ ਐਕਟਿਵ ਹੋ ਚੁੱਕੀ ਹੈ Kangana Ranaut। ਔਰ ਜਿਹੜੇ ਇਹਦੇ ਮਨਸੂਬੇ ਨੇ ਉਹ ਕੀ ਨੇ, ਉਹ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਵੀ ਜਿਹੜਾ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਦੀ ਬਹੁਤ ਗਲਤ ਛਵੀ ਦਿਖਾਈ ਗਈ ਆ ਫਿਲਮ ਦੇ ਵਿੱਚ, ਬੜਾ ਨੀਵਾਂ ਦਿਖਾਇਆ ਗਿਆ। ਤਾਂ ਉਸੇ ਨੂੰ ਲੈ ਕੇ ਸਾਡੀ ਸਿੱਖ ਕੌਮ ਭੜਕਦੀ ਸੀ। ਤਾਂ ਇਹਦੇ ਉੱਤੇ ਜਿਹੜੇ ਵਿਚਾਰ ਨੇ ਬੜੇ ਡੂੰਘੇ ਤੇ ਬੜੇ ਅਹਿਮ ਨੇ, ਸੁਣਨ ਵਾਲੀ ਗੱਲ ਆ ਤੇ ਪੂਰੀ ਸੁਣਨਾ। ਤਾਂ ਉਸ ਤੋਂ ਬਾਅਦ ਇਹ ਵੀਡੀਓ ਜਿਹੜੀ ਇਹਨੂੰ ਸ਼ੇਅਰ ਵੀ ਕਰ ਦੇਣਾ, ਤਾਂ ਕਿ ਆਪਣੇ ਸਿੱਖ ਕੌਮ ਦੇ ਵਿੱਚ, ਆਪਣੇ ਲੋਕਾਂ ਦੇ ਵਿੱਚ, ਪੰਜਾਬ ਦੇ ਵਿੱਚ ਤਾਂ ਪੂਰੀ ਤਰ੍ਹਾਂ ਮੈਂ ਕਹਿੰਦਾ ਵੀ 3 ਕਰੋੜ ਦੀ ਆਬਾਦੀ ਤੱਕ ਪਹੁੰਚਣੀ ਚਾਹੀਦੀ ਹੈ। ਹੁਣ ਇਹਦੀ ਜਿਹੜੀ ਡਿਟੇਲ ਹੈ, ਮੈਂ ਤੁਹਾਨੂੰ ਪਹਿਲਾਂ ਉਹ ਦੱਸਦਾ। ਆਉਣ ਵਾਲੇ ਨਵੇਂ ਸਾਲ ਨੂੰ ਪੰਜਾਬ ਦੇ ਵਿੱਚ ਦੰਗੇ ਹੋਣਗੇ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਜੇ ਅਗਰ ਫਿਲਮ ਲੱਗਦੀ ਹੈ ਤਾਂ ਪੰਜਾਬ ਦੇ ਵਿੱਚ ਮੂਵਮੈਂਟ ਹੋਣੀ ਤੈਅ ਹੈ, ਕਿਉਂਕਿ ਇਹ ਪੰਜਾਬ ਦੇ ਵਿੱਚ ਬੜਾ ਵੱਡਾ ਵਿਵਾਦ ਖੜਾ ਹੁੰਦਾ ਇਸ ਫਿਲਮ ਦੇ ਨਾਲ। ਇਹ ਇਕੱਲੇ ਸਿੱਖ ਕੌਮ ਦੇ ਨਾਲ ਨਹੀਂ, ਬਲਕਿ ਪੰਜਾਬੀਅਤ ਦੇ ਨਾਲ ਜੁੜੀ ਹੋਈ ਗੱਲ ਹੈ, ਸਾਡੇ ਲੋਕਾਂ ਦੇ ਨਾਲ ਜੁੜੀ ਹੋਈ ਗੱਲ ਹੈ। ਤਾਂ ਇਹਦੀ ਜਿਹੜੀ ਡਿਟੇਲ ਹੈ, ਇਹਦੀ ਤਰੀਕ ਹੈ 17 ਜਨਵਰੀ, 17 ਜਨਵਰੀ ਯਾਨੀ 2025, ਪਹਿਲੇ ਮਹੀਨੇ ਦੀ 17 ਤਰੀਕ ਨੂੰ ਲੱਗਣ ਜਾ ਰਹੀ ਹੈ 2025 ਦੇ ਵਿੱਚ।
ਤੇ ਜਿਹੜਾ ਇਹਦੇ ਅਨੁਮਾਨ ਲਾਏ ਜਾ ਰਹੇ ਨੇ, ਉਹ ਬੜੇ ਗੰਭੀਰ ਨੇ, ਕਿਉਂਕਿ Kangana Ranaut ਨੇ ਵਿਦਆਊਟ ਕੱਟ, ਬਿਨਾਂ ਕਿਸੇ ਕੱਟ ਤੋਂ ਰਿਲੀਜ਼ ਕਰਾਉਣਾ ਚਾਹੁੰਦੀ ਹੈ। ਤਾਂ ਤੁਸੀਂ ਮੰਨੋਗੇ ਵੀ ਜਿਹੜੀ ਇਹ ਫਿਲਮ ਹੈ, ਇਹਦੇ ਤੇ ਕੱਟ ਲਾਏ ਜਾਣਗੇ? ਪਹਿਲਾਂ ਕਹਿੰਦੇ ਸੀ 13 ਕੱਟ ਲੱਗ ਗਏ ਜੀ, ਤਿੰਨ ਬਦਲਾਅ ਹੋਏ ਨੇ, ਪਰ ਨਹੀਂ, ਉਹਨੇ ਵਾਪਸ ਮੁੜ ਕੇ ਇਹ ਗੱਲ ਕਹੀ ਸੀ, ਕਹਿੰਦੀ ਜੇਕਰ ਇਹ ਫਿਲਮ ਦੇ ਵਿੱਚ ਕੱਟ ਲੱਗਦੇ ਨੇ ਤੇ ਫਿਰ ਫਿਲਮ ਦੇ ਵਿੱਚ ਕੀ ਰਹਿ ਜਾਂਦਾ? ਫਿਲਮ ਤਾਂ ਬਣਾਈ 1984 ਦੇ ਸਮੇਂ ਦੇ ਆਧਾਰਿਤ ਕੀਤੀ ਇਹਨੇ, ਵੀ ਜਿਹਨੇ ਇੰਦਰਾ ਗਾਂਧੀ ਨੂੰ ਗੱਡੀ ਚੜ੍ਹਾਇਆ, ਉਹਨਾਂ ਨੂੰ ਸਾਡੇ ਜਿਹੜੇ ਪੰਜਾਬ ਵਾਸੀ ਸਿੱਖ ਕੌਮ, ਪੂਰਾ ਪੰਥ ਯਾਨੀ ਸਾਡਾ ਉਹਨਾਂ ਨੂੰ ਯੋਧੇ ਮੰਨਦਾ, ਤਾਂ ਉਹਨੇ ਵਿੱਚ ਉਹਨਾਂ ਨੂੰ ਕੁਝ ਹੋਰ ਪੇਸ਼ ਕੀਤਾ। ਉਹ ਅੱਤਵਾਦੀ ਕਹਿੰਦੀ ਹੈ, ਤਾਂ ਉਹ ਸੂਰਮੇ ਕਹਿੰਦੀ ਨਹੀਂ। ਤਾਂ ਹੁਣ ਸਵਾਲ ਇਹ ਉੱਠਦੇ ਨੇ ਵੀ ਜੇਕਰ ਫਿਲਮ ਲੱਗਦੀ ਆ ਵਿਦਆਊਟ ਕੱਟ, ਯਾਨੀ ਬਿਨਾਂ ਕੱਟ ਤੋਂ, ਤਾਂ ਫੇਰ ਬਈ ਪੰਜਾਬ ਦੇ ਵਿੱਚ ਦੰਗੇ ਹੋਣਗੇ ਜਾਂ ਨਹੀਂ ਹੋਣਗੇ? ਤੇ ਸਾਡੇ ਵਾਲੇ ਸਿੱਖ ਆ ਜਿਹੜੇ, ਇਹਨਾਂ ਨੇ ਕਈ ਕੋਰਟਾਂ ਦੇ ਵਿੱਚ ਹਾਲਾਂਕਿ ਕੇਸ ਆ ਜਿਹੜਾ ਉਹ ਚੱਲ ਰਿਹਾ, ਪਰ ਇਹਨੂੰ ਪਰਮਿਸ਼ਨ ਜਿਹੜੀ ਮਿਲੀ ਆ ਬੰਬੇ ਹਾਈ ਕੋਰਟ ਦਾ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਉਹ ਪੈਸੇ ਲੈ ਦੇ ਕੇ ਕਰ ਲੈਂਦਾ ਇਹਨਾਂ ਨਾਲ ਸੈਟਲ, ਕਿਉਂਕਿ ਉੱਥੇ ਫਿਲਮਾਂ ਧਰੀਆਂ ਜਾਂਦੀਆਂ ਨੇ ਜਿਹੜੀਆਂ ਦੇ ਉੱਤੇ ਆਰੋਪ ਲੱਗਦੇ ਨੇ, ਫਿਰ ਉੱਥੋਂ ਇਜਾਜ਼ਤ ਪੈਸੇ ਲੈ ਦੇ ਕੇ ਦੇ ਦਿੱਤੀ ਜਾਂਦੀ ਹੈ। ਦੂਜਾ ਨੰਬਰ ਜਿਹੜਾ ਸੈਂਸਰ ਬੋਰਡ ਹੈ, ਇਹਨਾਂ ਨੇ ਵੀ ਇੱਕ ਹੁਸ਼ਿਆਰੀ ਦਾ ਯਾਨੀ ਇੱਕ ਜਾਲ ਬੁਣਿਆ ਸੀ ਵੀ ਕੁਝ ਸਮੇਂ ਦੇ ਲਈ ਫਿਲਮ ਰੋਕ ਲਿੱਤੀ ਜਾਵੇ, ਤਾਂ ਉਸ ਤੋਂ ਬਾਅਦ ਜਦੋਂ ਮਾਮਲਾ ਠੰਡਾ ਹੁੰਦਾ ਤਾਂ ਉਸ ਤੋਂ ਬਾਅਦ ਇਹਨੂੰ ਰਿਲੀਜ਼ ਕਰ ਦਿਆਂਗੇ। ਪਰ ਉਹ ਜਾਣਦੇ ਨਹੀਂ, ਇਹ ਪੰਜਾਬ ਦੇ ਵਿੱਚ ਉਹ ਸਿੱਖ ਕੌਮ ਬੈਠੀ ਹੈ, ਇਹ ਤਾਂ ਪਹਿਲਾਂ ਹੀ ਬੜੀ ਤੰਗ ਹੈ। ਕਿਤੇ ਪ੍ਰਵਾਸੀਆਂ ਦਾ ਹਮਲਾ, ਕਿਤੇ ਪ੍ਰਵਾਸੀਆਂ ਬੰਨਿਓ ਕੋਈ ਘਟਨਾ ਹੋ ਜਾਂਦੀ ਹੈ, ਕਿਤੇ ਬੇਅਦਬੀਆਂ ਨੂੰ ਅੰਜਾਮ ਦਿੱਤਾ ਜਾਂਦਾ ਗੁਰੂ ਸਾਹਿਬ ਦੀਆਂ ਨੂੰ, ਤੇ ਕਿਤੇ ਸਾਡੇ ਪੰਜਾਬ ਦੇ ਵਿੱਚ ਸਾਡੀ ਸਰਕਾਰ ਆ ਜਿਹੜੀ ਉਹ ਚਿੱਟੇ ਨਾਲ ਸਾਡੇ ਲੋਕਾਂ ਨੂੰ ਚਿੱਟੇ ਦੀ ਭੇਟ ਚੜ੍ਹਾਈ ਜਾਂਦੀ ਹੈ, ਤਾਂ ਪਹਿਲਾਂ ਹੀ ਬਹੁਤ ਦੁਖੀ ਨੇ। ਤੇ ਜੇਕਰ ਫਿਲਮ ਲੱਗਦੀ ਆ, ਮੈਂ ਪੱਕੇ ਤੌਰ ਤੇ ਕਹਿਣਾ, Kangana Ranaut ਦੀ ਹੋ ਸਕਦਾ ਕੋਈ Kangana Ranaut ਨੂੰ ਬਲੀਦਾਨ ਆਪਦਾ ਵੀ ਦੇਣਾ ਪੈ ਜੇ, ਕਿਉਂਕਿ ਸਾਡੇ ਜਿਹੜੀ ਕੌਮ ਹੈ ਇਹ ਸ਼ੇਰਾਂ ਦੇ ਜਬਾੜੇ ਪਾੜ ਦੇਣ ਵਾਲੀ ਕੌਮ ਹੈ। ਪਹਿਲਾਂ ਵਿੱਕੀ ਥਾਮਸ ਨੇ, ਮੈਂ ਵੀ ਇਸ ਔਰਤ ਨੂੰ ਜਿਹੜੀ ਕਿ ਧਮਕੀ ਦਿੱਤੀ ਸੀ, ਉਹ ਪੂਰੇ ਬਾਲੀਵੁੱਡ ਤੇ ਅਸਰ ਹੋਇਆ ਸੀ, ਇਹ ਮੈਂ ਤੁਹਾਨੂੰ ਪਹਿਲਾਂ ਦੱਸ ਵੀ ਚੁੱਕਿਆ। ਕਈ ਲੱਖ ਬੰਦੇ ਨੇ, ਯਾਨੀ 4 ਲੱਖ ਬੰਦੇ ਨੇ ਉਹ ਵੀਡੀਓ ਦੇਖੀ ਸੀ।
ਤਾਂ ਮੈਂ ਹੁਣ ਫਿਰ ਤੋਂ ਕਹਿਣਾ ਸਾਡੇ ਪੰਜਾਬ ਵਾਸੀਆਂ ਨੂੰ, ਇਹ ਮਸਲਾ ਜਿਹੜਾ ਇਹ ਕਿਸੇ ਸਰਕਾਰਾਂ ਦਾ ਨਹੀਂ, ਕਿਸੇ ਦੇ ਘਰ ਦੀ ਗੱਲ ਨਹੀਂ, ਪੂਰੇ ਸਿੱਖ ਪੰਥ ਦੀ ਗੱਲ ਤੇ ਪੰਜਾਬੀਅਤ ਦੀ ਗੱਲ ਆ, ਇਕੱਲੇ ਸਿੱਖਾਂ ਦੀ ਵੀ ਨਹੀਂ ਹੈ। ਇਹਦੇ ਵਿੱਚ ਜਿੰਨੇ ਅਸੀਂ ਪੰਜਾਬ ਦੇ ਵਿੱਚ ਵਾਸੀ ਹਾਂ, ਉਹ ਚਾਹੇ ਸਾਡੇ ਹਿੰਦੂ ਭਰਾ ਹੋਣ, ਚਾਹੇ ਸਾਡੇ ਸਿੱਖ ਕੌਮ ਹੋਵੇ, ਚਾਹੇ ਸਾਡਾ ਕੋਈ ਹੋਰ ਭਾਈਚਾਰਾ, ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰੇ ਆਪਾਂ ਹੈਗੇ ਤਾਂ ਭਾਈ ਭਾਈ। ਤਾਂ ਮੇਰੀ ਇਸ ਕਰਕੇ ਅਪੀਲ ਆ ਤੁਹਾਡੇ ਅੱਗੇ ਵੀ ਇਸ ਵੀਡੀਓ ਨੂੰ ਬਹੁਤ ਜ਼ਿਆਦਾ ਸ਼ੇਅਰ ਕੀਤਾ ਜਾਵੇ ਵੱਡੇ ਪੱਧਰ ਤੇ, ਕਿਉਂਕਿ ਜਿਹੜੀਆਂ ਇਹੋ ਜਿਹੀਆਂ ਔਰਤਾਂ ਨੇ, ਭਾਵੇਂ ਉਹ ਹਿੰਦੂ ਸਮਾਜ ਦੇ ਵਿੱਚ ਆਉਂਦੀ ਹੈ, ਪਰ ਉਹ ਦਰਅਸਲ ਇਹਨਾਂ ਚੀਜ਼ਾਂ ਨੂੰ ਭੜਕਾਉਣਾ ਚਾਹੁੰਦੀ ਹੈ। ਉਹਦੇ ਬੰਨੀਓਂ ਦੇਖੋ, ਇੱਕ ਉਹ ਸੈਲੀਬ੍ਰਿਟੀ ਹੈ, ਵਿਵਾਦਾਂ ਦੇ ਵਿੱਚ ਰਹਿੰਦੀ ਹੈ, ਤੁਹਾਨੂੰ ਪਤਾ ਹੈ। ਪਰ ਜਿਹੜੀ ਇਹ ਮਾਮਲਾ ਹੈ, ਇਹ ਸਾਡੇ ਲੋਕਾਂ ਨੂੰ ਭੜਕਾਉਣਾ ਚਾਹੁੰਦੀ ਹੈ ਵੀ ਮੇਰੇ ਵਾਲੇ ਲੋਕ ਆ ਜਿਹੜੇ ਹਿੰਦੂ ਆ, ਇਹ ਸਿੱਖਾਂ ਤੇ ਭੜਕਣਗੇ। ਪਰ ਮੇਰੀ ਅਪੀਲ ਇਹ ਹੈ ਵੀ ਜਿਹੜੇ ਆਪਾਂ ਚਾਰ ਪੰਜ ਧਰਮ ਨੇ, ਮੈਂ ਕਹਿੰਦਾ ਵੀ ਸਾਡਾ ਪੰਜਾਬ ਆ ਜਿਹੜਾ, ਇਹਦੇ ਵਿੱਚ ਕਦੇ ਵਖਰੇਵੇਂ ਨਹੀਂ ਆਏ। ਇਹ Kangana Ranaut ਚਾਹੁੰਦੀ ਹੈ ਵੀ ਇਹ ਹੋ ਜਾਵੇ, ਉਹ ਇੱਕ ਸੈਲੀਬ੍ਰਿਟੀ ਆ, ਉਹਨੂੰ ਨਹੀਂ ਫਰਕ ਪੈਂਦਾ, ਚਾਹੇ ਜੋ ਮਰਜ਼ੀ ਹੋ ਜਾਵੇ। ਉਹ ਅਕਸਰ ਵਿਵਾਦਾਂ ਦੇ ਵਿੱਚ ਰਹਿੰਦੀ ਹੈ, ਤੁਸੀਂ ਜਾਣਦੇ ਹੋ, ਤੇ ਹਰ ਵਾਰ ਉਹ ਪੰਜਾਬ ਨੂੰ ਟਾਰਗੇਟ ਕਰਦੀ ਹੈ। ਪਿੱਛੇ ਜਿਹੇ ਚਿੱਟੇ ਦੀ ਗੱਲ ਕਹੀ, ਉਹ ਵੀ ਕਹਿੰਦੀ ਪੰਜਾਬੀ ਕਰਦੇ ਨੇ। ਤੇ ਸਾਡੇ ਹਿਮਾਚਲ ਦੇ ਜਵਾਕਾਂ ਨੂੰ ਅਪੀਲ ਹੈ, ਪੰਜਾਬ ਦੇ ਲੋਕਾਂ ਤੱਕ ਇਹ ਸਿੱਖਿਆ ਨਾ ਲੈਣ ਉਹਨਾਂ ਤੋਂ। ਦੱਸੋ ਹੁਣ ਪੰਜਾਬ ਦਾ ਕੀ ਕਸੂਰ ਆ? ਸਾਡੀਆਂ ਸਰਕਾਰਾਂ ਮਾੜੀਆਂ ਨੇ। ਤਾਂ ਇਸ ਕਰਕੇ ਮੇਰੀ ਅਪੀਲ ਆ, ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਮੇਰਾ ਵੀਰ ਵੀਡੀਓ ਨੂੰ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਉਹ ਸਬਸਕ੍ਰਾਈਬ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ। ਮਿਲਦੇ ਹਾਂ ਅਗਲੇ ਟੌਪਿਕ ਤੇ, ਜਿਹੜਾ ਕਿ ਆਪਣੇ ਪੰਜਾਬ ਦੇ ਪ੍ਰਤੀ ਭ੍ਰਸ਼ਟਾਚਾਰ ਹੋ ਰਿਹਾ, ਚਾਰੇ ਪਾਸੇ ਅੱਗ ਮੱਚੀ ਪਈ ਹੈ। ਕਿਸੇ ਪਾਸੇ ਸਰਕਾਰ ਹੈ, ਉਹ ਸਾਡੇ ਲੋਕਾਂ ਤੇ ਜ਼ੁਲਮ ਕਰ ਰਹੀ ਹੈ। ਲੋਕ ਚਿੱਟੇ ਦੀ ਭੇਟ ਚੜ੍ਹ ਰਹੇ ਨੇ, ਕਾਲੇ ਪਾਣੀ ਨਾਲ ਮਰ ਰਹੇ ਨੇ। ਜਿਹੜਾ ਉਹ ਬੁੱਢੇ ਦਰਿਆ ਤੇ ਮੋਰਚਾ ਲੱਗਿਆ, ਮੇਰੀ ਅਪੀਲ ਹੈ ਵੀ ਉੱਥੇ ਵੀ ਜੇਕਰ ਕੋਈ ਪੰਜਾਬੀ ਪਹੁੰਚਣਾ ਚਾਹੁੰਦਾ ਤਾਂ ਪਹੁੰਚ ਸਕਦਾ। ਅਸੀਂ ਜ਼ੀਰੋ ਗਰਾਊਂਡ ਦੇ ਉੱਤੇ ਜਾਵਾਂਗੇ ਤੇ ਉੱਥੋਂ ਹੀ ਆਪਣਾ ਪ੍ਰਦਰਸ਼ਨ ਜਿਹੜਾ ਕਿ ਵੀਡੀਓ ਦਾ ਲਾਈਵ ਕਰਾਂਗੇ, ਸਿੱਧਾ ਪ੍ਰਸਾਰਣ ਦਿਖਾਵਾਂਗੇ। ਤਾਂ ਠੀਕ ਆ ਪੰਜਾਬ।